ਤੇਰੇ ਕਵਨ ਕਵਨ ਗੁਣ ਕਹਿ ਕੈ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨਨ ਨ ਸਕੂੰ, ਤੂੰ ਠਾਕੁਰ ਉਚ ਭਗਵਾਨਾ। ਸਸਾ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹੇ ਜਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜਿਆ। ਗਿਆਨ ਗਿਆਨ ਬੁਝੈ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆ ਮੈਂ ਏਕੋ ਜਾਣੈ, ਤਾਹੋ ਮੈਂ ਕਹੈ ਨ ਕੋਈ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸਿੰਘ ਬੁਕੇ ਮਰਗਾਵਲੀ, ਭੰਨੀ ਜਾਇ ਨ ਧੀਰ ਤਰੋਆ। ਜਿਥੈ ਬਾਬਾ ਪੈਰ ਧਰ, ਪੂਜਾ ਆਸਨ ਥਾਪਨ ਸੋਆ। ਸਦਾ ਸਨ ਸਭ ਜਗਤ ਦੇ, ਨਾਨਕ ਆਤਮ ਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ ਹੋਵੈ, ਕੀਰਤਨ ਸਦਾ ਵਿਸੋਵੈ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਹੋ। ਅੰਮ੍ਰਿਤ ਵੇਲੇ ਤੋਂ ਗੁਰੂ ਪਾਤਸ਼ਾਹ ਦੀ ਪਾਵਨ ਦਰਬਾਰ ਦੀ ਹਾਜ਼ਰੀ ਭਰ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਵਿੱਤਰ ਬਾਣੀ, ਅੰਮ੍ਰਿਤਮਈ ਬਾਣੀ ਸਰਵਨ ਕਰਕੇ ਮਨੁੱਖਾ ਜਨਮਾਂ ਨੂੰ ਸਫਲਾ ਕਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ। ਸੱਚੇ ਪਾਤਸ਼ਾਹ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜਗਤ ਜਲੰਦੇ ਨੂੰ ਤਾਰਨ ਦੇ ਲਈ ਸਤਿਗੁਰੂ ਜੀ ਇਸ ਜਗਤ ਦੇ ਵਿੱਚ ਪ੍ਰਗਟ ਹੁੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਘਰ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਸ ਜਗਤ ਵਿੱਚ ਅਵਤਾਰ ਧਾਰਦੇ ਹਨ, ਬੜੀ ਖੁਸ਼ੀ ਹੁੰਦੀ ਹੈ। ਧਨ ਦੌਲਤ ਵੰਡੇ ਜਾਂਦੇ ਹਨ ਗਰੀਬਾਂ ਦੇ ਵਿੱਚ। ਮਹਿਤਾ ਕਾਲੂ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਹੋਣ ਤੇ ਪੰਡਤ ਹਰਦਿਆਲ ਨੂੰ ਬੁਲਾਇਆ ਜਾਂਦਾ ਹੈ ਔਰ ਆ ਕਰਕੇ ਉਹਨਾਂ ਵੱਲੋਂ ਨਾਂ ਰੱਖਿਆ ਜਾਂਦਾ ਹੈ ਨਾਨਕ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਕੁਝ ਸਮੇਂ ਤੋਂ ਬਾਅਦ ਮਹਿਤਾ ਕਾਲੂ ਜੀ ਨੇ ਸੋਚਿਆ, ਬੱਚੇ ਨੂੰ ਪੜ੍ਹਨੇ ਪਾ ਦਈਏ, ਕੁਛ ਪੜ੍ਹ ਲਿਖ ਕੇ ਸਿਆਣਾ ਹੋ ਜਾਵੇਗਾ, ਕਾਰ ਵਿਹਾਰ ਵਿੱਚ ਸੁੱਖ ਹੋ ਜਾਵੇਗਾ। ਇਸ ਆਸੇ ਦੀ ਪੂਰਤੀ ਦੇ ਲਈ ਮਹਿਤਾ ਕਾਲੂ ਜੀ ਪੁੱਤਰ ਨੂੰ ਲੈ ਕੇ ਪੜ੍ਹਨੇ ਪਾਉਣ ਦੇ ਲਈ ਗੋਪਾਲ ਪਾਂਧੇ ਕੋਲ ਜਾ ਪਹੁੰਚੇ। ਇਹ ਗੱਲ ਸੰਬਤ ਪੰਦਰਾਂ ਸੌ ਬੱਤੀ ਈਸਵੀ ਦੀ ਹੈ। ਗੋਪਾਲ ਪਾਂਧੇ ਨੇ ਆਪਣੇ ਪਾਠਸ਼ਾਲਾ ਖੋਲ੍ਹੀ ਹੋਈ ਸੀ।
ਜਿੱਥੇ ਬੱਚੇ ਪੜ੍ਹਦੇ ਸਨ। ਪਾਂਧਾ ਜੀ ਨੇ ਮਹਿਤਾ ਜੀ ਨੂੰ ਸਤਿਕਾਰ ਕੀਤਾ, ਜਿਉ ਆਇਆਂ ਨੂੰ ਆਖਿਆ। ਮਹਿਤਾ ਕਾਲੂ ਜੀ ਨੇ ਕਿਹਾ, ਪਾਂਧਾ ਜੀ, ਨਾਨਕ ਨੂੰ ਪੜ੍ਹਨੇ ਪਾਉਣ ਆਇਆ ਹਾਂ, ਇਸ ਨੂੰ ਕੁਛ ਮੁਨਮੀ ਲੇਖਾ ਪਤਾ ਹਿਸਾਬ ਕਿਤਾਬ ਦੇਵ ਨਾਗਰੀ ਪੜ੍ਹਾ ਦਿਓ, ਕੰਮਕਾਰ ਜੋਗਾ ਹੋ ਜਾਵੇਗਾ। ਪਾਂਧੇ ਨੇ ਬੜੀ ਖੁਸ਼ੀ ਨਾਲ ਨਾਨਕ ਨੂੰ ਆਪਣੀ ਪਾਠਸ਼ਾਲਾ ਵਿੱਚ ਦਾਖਲ ਕਰ ਲਿਆ। ਜਿਵੇਂ ਆਪਾਂ ਬੱਚੇ ਨੂੰ ਸਕੂਲ ਦੇ ਵਿੱਚ ਦਾਖਲਾ ਕਰਾਉਂਦੇ ਹਾਂ। ਪਾਂਧਾ ਜੋ ਕੁਛ ਦੱਸੇ ਨਾਨਕ ਜੀ ਝੱਟ ਸਮਝ ਲੈਣ, ਸਭ ਕੁਛ ਸਮਝ ਲਿਆ ਕਰਦੇ ਸਨ। ਪਾਂਧਾ ਹੈਰਾਨ ਹੋਇਆ ਕਿ ਲੜਕਾ ਬੜਾ ਹੁਸ਼ਿਆਰ ਹੈ, ਹੋਣਹਾਰ ਹੈ, ਬੜੀ ਚੰਗੀ ਤੇਜ਼ ਬੁੱਧੀ ਵਾਲਾ ਹੈ। ਜੋ ਕੁਛ ਵੀ ਪਾਂਧਾ ਜੀ ਪੜ੍ਹਾਇਆ ਕਰਨ, ਜਿਵੇਂ ਆਪਾਂ ਕਹਿ ਦਿੰਦੇ ਹਾਂ ਮਾਸਟਰ, ਟੀਚਰ, ਉਸ ਸਮੇਂ ਦੇ ਵਿੱਚ ਪਾਂਧੇ ਪੜ੍ਹਾਇਆ ਕਰਦੇ ਸਨ ਪਾਠਸ਼ਾਲਾ ਦੇ ਵਿੱਚ, ਧਰਮਸ਼ਾਲਾ ਦੇ ਵਿੱਚ, ਪਾਠਸ਼ਾਲਾ ਦੇ ਵਿੱਚ। ਬੁੱਧੀ ਬੜੀ ਤੇਜ਼ ਹੈ, ਛੇਤੀ ਪੜ੍ਹ ਲਿਖ ਕੇ ਸਿਆਣਾ ਹੋ ਜਾਵੇਗਾ ਇਹ ਤਾਂ। ਦੋ ਚਾਰ ਦਿਨ ਤਾਂ ਇਸ ਤਰ੍ਹਾਂ ਗੁਰੇਜ ਗੁਰਜੇ। ਆਖਰ ਪਾਂਧੇ ਨੇ ਕਿਹਾ, ਨਾਨਕ ਜੀ ਅੱਜ ਪੱਟੀ ਲਿਖ ਕੇ ਲਿਆਓ। ਜੋ ਪੱਟੀ ਲਿਖ ਕੇ ਲਿਆਓ। ਕਹਿੰਦੇ ਅੱਛਾ ਜੀ, ਸਤ ਵਚਨ। ਪੱਟੀ ਤੇ ਕਲਮ ਦਵਾਤ ਲੈ ਕੇ ਨਾਨਕ ਜੀ ਇੱਕ ਪਾਸੇ ਵੱਖਰੇ ਜਾ ਬੈਠੇ ਤੇ ਪੱਟੀ ਲਿਖਣੀ ਸ਼ੁਰੂ ਕਰ ਦਿੱਤੀ। ਜਿਵੇਂ ਆਪਾਂ ਨੂੰ ਪਹਿਲਾਂ ਫੱਟੀ ਦਿਆ ਕਰਦੇ ਸਨ, ਫੱਟੀ ਦੇ ਉੱਤੇ ਲਿਖਣਾ ਦਵਾਤ ਦੇ ਨਾਲ। ਹੁਣ ਤਾਂ ਅੱਜ ਕੱਲ੍ਹ ਕਾਪੀਆਂ ਆ ਗਈਆਂ ਨੇ, ਉਸ ਸਮੇਂ ਦੇ ਵਿੱਚ ਉਦੋਂ ਤੋਂ ਇਹ ਜਿਹੜੀ ਹੈ ਪੱਟੀ ਚੱਲੀ ਹੈ। ਲਿਖਣੇ ਸ਼ੁਰੂ ਕਰ ਦਿੱਤੀ। ਉਸ ਪੱਟੀ ਦੇ ਵਿੱਚ ਲਿਖਿਆ ਸੀ, ਸੱਸੈ ਸੋਏ ਸ੍ਰੇਸ਼ਟ ਜਨ ਸਾਜੀ।
ਆਸਾ ਰਾਗ ਆਸਾ ਮਹੱਲਾ ਪਹਿਲਾ ਪੱਟੀ ਲਿਖੀ ਬਾਣੀ ਹੈ ਸਤਿਗੁਰਾਂ ਦਾ। ਸਸੈ ਸੋਏ ਸ੍ਰਿਸ਼ਟ ਜਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੁੱਲੇ ਮੂੜ ਮਨਾ, ਜਬ ਲੇਖਾ ਦੇਵਹਿ ਬੀਰਾ ਤਉ ਪੜਿਆ ਰਹਾਉ। ਯਈਆਂ ਗਿਆਨ ਬੁਝਾ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆਂ ਮੈਂ ਏਕੋ ਜਾਣੈ, ਤਾਂ ਹਉਮੈ ਕਹੈ ਨ ਕੋਈ। ਲਿਖੀ ਗਏ ਲਿਖੀ ਗਏ, ਇਸ ਤਰ੍ਹਾਂ ਇਹ ਹਜੂਰ ਦੀ ਪਹਿਲੀ ਬਾਣੀ ਸੀ ਜੋ ਛੋਟੀ ਉਮਰ ਵਿੱਚ ਲਿਖੀ। ਇਸ ਪੱਟੀ ਦੇ ਪੈਂਤੀ ਛੰਦ ਲਿਖੇ, ਪੈਂਤੀ ਅੱਖਰੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਹੜੀ ਪੈਂਤੀ ਅੱਖਰ, ਊੜਾ ਐੜੇ ਦੇ ਜੋ ਪੈਂਤੀ ਅੱਖਰ ਨੇ, ਇਹ ਪੈਂਤੀ ਅੱਖਰੀ ਜਿਸ ਨੂੰ ਕਹਿੰਦੇ ਹਨ, ਉਸ ਆਧਾਰ ਤੇ ਗੋਪਾਲ ਪਾਂਧੇ ਨੇ ਆਵਾਜ਼ ਮਾਰੀ, ਨਾਨਕ ਇੰਨਾ ਲੰਮਾ ਚੌੜਾ ਕੀ ਪਿਆ ਲਿਖਦਾ ਹੈ, ਕੀ ਲਿਖਦਾ ਪਿਆ, ਇੰਨਾ ਸਮਾਂ ਲੱਗ ਗਿਆ, ਇੰਨਾ ਲੰਮਾ ਚੌੜਾ ਕੀ ਲਿਖਦਾ ਪਿਆ ਹੈ, ਲਿਆ ਵਿਖਾ ਤਾਂ ਸਹੀ। ਨਾਨਕ ਦੇ ਜਦ ਪੱਟੀ ਲਿਖੀ ਵੇਖੀ ਨਾ, ਪਾਂਧਾ ਮੂੰਹ ਵੱਲ ਵੇਖਦਾ ਹੀ ਰਹਿ ਗਿਆ। ਜਿਹੜਾ ਪੜ੍ਹਾਉਣ ਲੱਗ ਰਿਹਾ ਸੀ ਨਾ ਪਾਂਧਾ ਜੀ, ਉਹ ਸਤਿਗੁਰੂ ਦੇ ਮੂੰਹ ਵੱਲ ਵੇਖਦਾ ਹੀ ਰਹਿ ਗਿਆ। ਹੁਣ ਜੋ ਕੁਛ ਗੁਰੂ ਨਾਨਕ ਸਾਹਿਬ ਜੀ ਨੇ ਲਿਖਿਆ ਸੀ ਉਹ ਪਾਂਧੇ ਨੂੰ ਵੀ ਨਹੀਂ ਪਤਾ ਸੀ, ਉਹ ਵੇਖਦਾ ਹੀ ਰਹਿ ਗਿਆ। ਆਖਣ ਲੱਗਾ ਪੜ੍ਹ ਕੇ ਸੁਣਾ। ਨਾਨਕ ਨੇ ਪੜ੍ਹ ਕੇ ਸੁਣਾਈ, ਨਾਲ ਅਰਥ ਵੀ ਸਮਝਾ ਦਿੱਤੇ, ਅਰਥ ਵੀ ਸਮਝਾ ਦਿੱਤੇ। ਗੁਰੂ ਦੇ ਪਿਆਰਿਓ, ਪਾਂਧਾ ਨਿਤਰ ਹੋ ਗਿਆ, ਚਰਨਾਂ ਤੇ ਮੱਥਾ ਟੇਕਿਆ, ਉਸਤਾਦ ਸ਼ਾਗਿਰਦ ਬਣ ਗਿਆ। ਕਹਿਣ ਲੱਗਿਆ, ਮੈਂ ਤੈਨੂੰ ਨਹੀਂ ਪੜ੍ਹਾ ਸਕਦਾ, ਤੂੰ ਮੇਰਾ ਉਸਤਾਦ ਹੈ। ਜੋ ਆਪ ਜੀ ਨੇ ਲਿਖੇ ਨਾ ਨਾਨਕ ਜੀ, ਇਹ ਤਾਂ ਮੈਂ ਵੀ ਅੱਜ ਤੱਕ ਜਾਣ ਨਹੀਂ ਸਕਿਆ, ਇਸ ਅਰਥ ਨੂੰ ਤਾਂ ਮੈਂ ਵੀ ਨਹੀਂ ਜਾਣ ਸਕਿਆ, ਪੜ੍ਹਿਆ ਬਹੁਤ ਹਾਂ ਮੈਂ, ਬਹੁਤ ਕੁਝ ਜਾਣਦਾ ਹਾਂ, ਲੇਕਿਨ ਜੋ ਆਪ ਜੀ ਨੇ ਪੜ੍ਹ ਕੇ ਸੁਣਾਇਆ, ਅਰਥ ਦੱਸੇ ਨੇ, ਮੈਂ ਕਹਿੰਦਾ ਤੁਹਾਡਾ ਸ਼ਾਗਿਰਦ ਹੋ ਗਿਆ, ਭਾਵ ਮੈਂ ਤੁਹਾਡਾ ਚੇਲਾ ਬਣ ਗਿਆ। ਪਾਂਧਾ ਆਖਣ ਲੱਗਿਆ, ਇਸੇ ਤਰ੍ਹਾਂ ਦੋ ਚਾਰ ਦਿਨ ਗੁਜ਼ਰ ਗਏ ਤਾਂ ਪਾਂਧਾ ਕਹਿਣ ਲੱਗਾ, ਨਾਨਕ ਜੀ, ਕੁਛ ਥੋੜਾ ਜਿਹਾ ਦੁਨੀਆਦਾਰੀ ਦਾ ਲੇਖਾ ਪਤਾ ਹੀ ਕਾਰ ਵਿਹਾਰ ਜੋਗਾ ਸਮਝ ਲਓ, ਪੜ੍ਹ ਲਿਖ ਕੇ ਕਾਰ ਵਿਹਾਰ ਚੰਗਾ ਚੱਲ ਸਕੇਗਾ। ਨਾਨਕ ਜੀ ਸਤ ਬਚਨ ਕਹਿ ਕੇ ਫਿਰ ਵੱਖਰਾ ਜਾ ਕੇ ਲੇਖਾ ਜਿਹੜਾ ਨਾ ਲਿਖਣ ਬਹਿ ਗਿਆ। ਲੇਖਾ ਲਿਖਣ ਬਹਿ ਗਏ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਜੋ ਸਤਿਗੁਰੂ ਜੀ ਲਿਖਦੇ ਨੇ, ਜਾਲ ਮੋ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲਿਖਾਰੀ ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਾਲਾਹ ਲਿਖ ਲਿਖ ਅੰਤ ਨ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗਿਆ ਤਿੱਥੈ ਹੋਏ ਸੱਚਾ ਨਿਸ਼ਾਨ। ਇਸ ਤਰ੍ਹਾਂ ਇਸ ਸ਼ਬਦ ਦੇ ਚਾਰ ਬੰਦ ਲਿਖੇ। ਜਦੋਂ ਪੰਡਤ ਨੇ ਸੁਣੇ ਤਾਂ ਗੁਰੂ ਦੇ ਪਿਆਰਿਓ ਸਿਰ ਪੈਰਾਂ ਤੇ ਰੱਖ ਕੇ ਰੋਣ ਲੱਗ ਪਿਆ। ਮੈਂ ਨਹੀਂ ਤੁਹਾਨੂੰ ਕਹਿੰਦੇ ਦੱਸ ਸਕਦਾ, ਮੈਂ ਤਾਂ ਦੁਨਿਆਵੀ ਹਿਸਾਬ ਕਿਤਾਬ ਬਾਰੇ, ਤੁਸੀਂ ਤਾਂ ਪਰੇ ਦੀ ਗੱਲ ਕਰਦੇ ਹੋ। ਉਸ ਵੇਲੇ ਸਤਿਗੁਰੂ ਜੀ ਨੇ ਪਵਿੱਤਰ ਹੱਥ ਦੇ ਕੇ ਪਾਂਧੇ ਦਾ ਉਧਾਰ ਕੀਤਾ, ਪਾਂਧੇ ਦੀ ਨਿਸਾ ਹੋ ਗਈ। ਇਹ ਸਾਰਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਨਾ ਸੋਲਾਂ ਉੱਤੇ ਲਿਖੇ ਹੋਏ ਨੇ ਸਾਰਾ ਸ਼ਬਦ। ਹੁਣ ਮਹਿਤਾ ਕਾਲੂ ਜੀ ਨੇ ਵਿਚਾਰ ਕਰਕੇ ਕੁਝ ਸਮੇਂ ਤੋਂ ਬਾਅਦ ਪਾਂਧੇ ਨੇ ਆਖ ਦਿੱਤਾ ਵੀ ਇਹ ਤਾਂ ਜੀ ਬਹੁਤ ਪੜ੍ਹੇ ਲਿਖੇ ਨੇ, ਇਹ ਨਹੀਂ ਅਸੀਂ ਪੜ੍ਹਾ ਸਕਦੇ, ਇਹ ਤਾਂ ਜੀ ਸਾਨੂੰ ਪੜ੍ਹਾਉਂਦੇ ਨੇ, ਜੋ ਸਾਨੂੰ ਪੜ੍ਹਾਈ ਦਾ ਪਤਾ ਨਹੀਂ ਇਹ ਇਹਨਾਂ ਨੂੰ ਪਤਾ ਹੈ, ਜੋ ਅਸੀਂ ਪੜ੍ਹੇ ਨਹੀਂ ਕਦੇ ਇਹ ਪਹਿਲਾਂ ਹੀ ਪੜ੍ਹ ਚੁੱਕੇ ਨੇ, ਇਹਨਾਂ ਨੂੰ ਨਹੀਂ ਅਸੀਂ ਪੜ੍ਹਾ ਸਕਦੇ। ਮਹਿਤਾ ਕਾਲੂ ਜੀ ਇਹ ਤਾਂ ਸਭ ਕੁਝ ਪੜ੍ਹੇ ਲਿਖੇ ਨੇ, ਇਹਨਾਂ ਨੂੰ ਨਹੀਂ ਕੋਈ ਪੜ੍ਹਾ ਸਕਦਾ। ਫਿਰ ਵੀ ਮਹਿਤਾ ਕਾਲੂ ਜੀ ਨੇ ਵਿਚਾਰ ਵਿਚਾਰ ਕੇ ਕੁਝ ਸਮੇਂ ਤੋਂ ਬਾਅਦ ਨਾ ਨਾਨਕ ਨੂੰ ਸ਼ਾਸਤਰੀ ਪੜ੍ਹਨ ਦੇ ਲਈ ਪੰਡਤ ਬ੍ਰਿਜ ਲਾਲ ਕੋਲ ਦਾਖਲਾ ਕਰਵਾਇਆ। ਗੱਲ ਉੱਥੇ ਵੀ ਉਹੀ ਬਣੀ। ਇਹ ਸੰਬਤ ਪੰਦਰਾਂ ਸੌ ਚੌਂਤੀ ਈਸਵੀ ਦਾ ਜ਼ਿਕਰ ਹੈ।
ਚੌਂਤੀ ਪੈਂਤੀ ਈਸਵੀ ਦਾ ਜ਼ਿਕਰ ਹੈ। ਜੋ ਕੁਛ ਪੰਡਤ ਪੜ੍ਹਾਵੇ ਉਹ ਅੱਗੋਂ ਪੜ੍ਹੀ ਜਾਣ। ਪੰਡਤ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਨਾਨਕ ਜੀ, ਇਹ ਗਿਆਨ ਦਾ ਖਜ਼ਾਨਾ ਤੁਸੀਂ ਕਿੱਥੋਂ ਲਿਆ? ਜੋ ਵੀ ਪੰਡਤ ਹੁਣ ਪੰਡਤ ਸ਼ਾਸਤਰੀ ਪੜ੍ਹਾ ਰਿਹਾ ਸੀ ਬਿਰਜ, ਜੋ ਕਿ ਬਹੁਤ ਔਖੀ ਵਿਦਿਆ ਹੈ, ਇਹ ਪੜ੍ਹਾ ਰਿਹਾ ਸੀ ਇਹ। ਤਾਂ ਸਤਿਗੁਰੂ ਜੀ ਪੰਡਤ ਥੋੜ੍ਹਾ ਜਿਹਾ ਕੰਮ ਦੱਸਿਆ ਕਰੇ, ਸਤਿਗੁਰੂ ਜੀ ਸਾਰੇ ਦਾ ਸਾਰਾ ਹੀ ਕਲੀਅਰ ਕਰ ਦਿਆ ਕਰਨ। ਜਿਵੇਂ ਆਪਾਂ ਬੱਚੇ ਨੂੰ ਪਹਿਲਾਂ ਹੈਡਿੰਗ ਦਿੰਦੇ ਹਾਂ ਵੀ ਬੱਚੇ ਨੂੰ ਅੱਗੇ ਥੱਲੇ ਇਹਦਾ ਅੱਖਰ ਇਹ ਪਾਇਓ ਤੁਸੀਂ, ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਤਾਂ ਸਾਰੇ ਦੇ ਸਾਰੇ ਕਾਪੀ ਹੀ ਗੁਰੂ ਦੇ ਪਿਆਰਿਓ ਅਰਥਾਂ ਨਾਲ ਭਰ ਦਿੱਤੇ, ਸ਼ਬਦ ਨਾਲ ਹੀ ਭਰ ਦਿੱਤੇ ਸਾਰੇ। ਅੱਗੇ ਜੋ ਕੁਛ ਆਉਣਾ ਸੀ ਨਾ, ਉਹ ਸਾਰਾ ਕੁਛ ਹੀ ਲਿਖਤਾ। ਪੰਡਤ ਨੇ ਤਾਂ ਪਹਿਲੇ ਅੱਖਰ ਪਾਏ ਸੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਾਰੇ ਅੱਖਰ ਪਾ ਦਿੱਤੇ। ਉਹ ਆਖਣ ਲੱਗਿਆ, ਤੁਸੀਂ ਇਹ ਗਿਆਨ ਦਾ ਖਜ਼ਾਨਾ ਕਿੱਥੋਂ ਲੁੱਟਿਆ? ਜੋ ਕੁਛ ਮੇਰੇ ਤੋਂ ਵੀ ਕਹਿੰਦੇ ਵੀ ਕੋਲ ਨਹੀਂ, ਆਪ ਕਿਰਪਾ ਕਰੋ। ਉਹ ਵੀ ਕਹਿੰਦੇ ਵੀ ਉਸਤਾਦੀ ਛੱਡ ਕੇ ਸ਼ਾਗਿਰਦ ਬਣ ਗਿਆ, ਗੁਰੂ ਨਾਨਕ ਸਾਹਿਬ ਜੀ ਦਾ ਚੇਲਾ ਹੀ ਬਣ ਗਿਆ। ਕਹਿੰਦੇ ਮੈਨੂੰ ਤੁਸੀਂ ਪੜ੍ਹਾਓ। ਹੁਣ ਇਹ ਪੰਡਤ ਵੀ ਬਿਰਜ ਲਾਲ ਇਹ ਕਹਿਣ ਲੱਗਿਆ ਵੀ ਪੰਡਤ ਨਾਨਕ ਮੈਨੂੰ ਆਪਣਾ ਚੇਲਾ ਬਣਾ ਲੈ, ਕਿਰਪਾ ਕਰ ਇਹ ਵਿੱਦਿਆ ਸਾਨੂੰ ਦੇ ਦੇ, ਸਾਡੇ ਤੇ ਕਿਰਪਾ ਕਰ। ਸਤਿਗੁਰਾਂ ਨੇ ਪਵਿੱਤਰ ਉਪਦੇਸ਼ ਦੇ ਕੇ ਉਸ ਨੂੰ ਵੀ ਨਿਹਾਲ ਕੀਤਾ। ਫਿਰ ਵਿਹਲੇ ਦੇ ਵਿਹਲੇ ਘਰ ਘਰ ਫਿਰ ਵਿਹਲੇ ਵਿਹਲੇ ਰਹਿਣ ਲੱਗ ਗਏ। ਕਾਲੂ ਜੀ ਫਿਰ ਗਏ ਪੰਡਤ ਜੀ ਕੋਲ ਤੇ ਆਖਿਆ, ਇਹਨੂੰ ਕੁਛ ਪੜ੍ਹਾ ਦਿਆ ਕਰੋ, ਘਰੇ ਵਿਹਲੇ ਹੀ ਫਿਰਦਾ ਰਹਿੰਦਾ ਹੈ। ਕਈ ਦਿਨ ਹੁਣ ਘਰੇ ਬੱਚਾ ਸਕੂਲ ਨਾ ਨਾ ਜਾਵੇ। ਉਸ ਟਾਈਮ ਦੇ ਵਿੱਚ ਹੁਣ ਸਤਿਗੁਰੂ ਜੀ ਘਰੇ ਟਹਿਲਦੇ ਸਨ। ਤਾਂ ਮਹਿਤਾ ਕਾਲੂ ਜੀ ਫਿਰ ਪੰਡਤ ਕੋਲੇ ਗਏ, ਪੰਡਤ ਜੀ ਇਹਨਾਂ ਨੂੰ ਤੁਸੀਂ ਪੜ੍ਹਨ ਵਾਸਤੇ ਕਿਉਂ ਨਹੀਂ ਬੁਲਾਉਂਦੇ? ਕਹਿੰਦੇ ਮੈਂ ਪੜ੍ਹੇ ਨੂੰ ਕੀ ਪੜ੍ਹਾਵਾਂ, ਜੇ ਤਾਂ ਕਹਿੰਦੇ ਭਾਂਡਾ ਖਾਲੀ ਹੋਵੇ ਤਾਂ ਕਹਿੰਦੇ ਭਰ ਦੇਵਾਂ, ਇਹ ਤਾਂ ਪਹਿਲੇ ਹੀ ਭਰਿਆ ਪਿਆ ਹੈ। ਭਾਂਡਾ ਕਹਿੰਦੇ ਵਿਦਿਆ ਦਾ ਪਹਿਲੇ ਹੀ ਭਰਪੂਰ ਹੈ, ਮੈਂ ਨਹੀਂ ਇਹਨਾਂ ਨੂੰ ਪੜ੍ਹਾ ਸਕਦਾ। ਇਹ ਤਾਂ ਮੈਂ ਇੱਕ ਅੱਖਰ ਲਿਖਦਾ, ਇਹ ਸਾਰੇ ਅਰਥ ਹੀ ਦੱਸ ਦਿੰਦੇ ਨੇ। ਤੁਸੀਂ ਹਿਸਾਬ ਕਿਤਾਬ ਦੀ ਗੱਲ ਕਰਦੇ ਹੋ, ਜੋ ਕੁਛ ਹਿਸਾਬ ਕਿਤਾਬ ਤੁਹਾਨੂੰ ਨਹੀਂ ਪਤਾ, ਜੋ ਨਾਨਕ ਨੂੰ ਪਤਾ ਹੈ।
ਕਾਲੂ ਜੀ ਫਿਰ ਗਏ ਪੰਡਤ ਕੋਲ, ਆਖਿਆ ਇਹਨੂੰ ਕੁਛ ਪੜ੍ਹਾਓ, ਘਰ ਵਿਹਲਾ ਰਹਿੰਦਾ। ਕਹਿੰਦੇ ਵੀ ਦਿਵਸ ਚਰੇ ਕਾਲੂ ਗਏ ਹੱਥ, ਲੈ ਚਟਸਾਰ ਚਲਿਓ ਨਿਜ ਸਾਥ। ਫਿਰ ਮਹਿਤਾ ਕਾਲੂ ਜੀ ਨੇ ਫਿਰ ਪੜ੍ਹਨ ਵਾਸਤੇ ਲੈ ਗਏ। ਪੰਡਤ ਸੋ ਬੋਲਿਆ ਹਿਤ ਧਰ ਕੇ ਦੇਹੋ ਪੜਾਏ, ਹਿਰਦੇ ਰੁਚ ਕਰਕੇ। ਪੰਡਤ ਦਾ ਉੱਤਰ ਸੁਨ ਬੋਲਿਓ ਮਨ ਸੋ ਕਰ ਬੰਦਨ, ਵਿਦਿਆ ਨਿਪੁੰਨ ਕਮਤ ਨਿਕੰਦਨ। ਕਹਿਣ ਲੱਗੇ ਮੈਂ ਨਹੀਂ ਇਹਨਾਂ ਨੂੰ ਪੜ੍ਹਾ ਸਕਦਾ, ਇਹ ਤਾਂ ਜੀ ਬਹੁਤ ਪੜ੍ਹੇ ਲਿਖੇ ਹੋਏ ਹਨ, ਇਹ ਤਾਂ ਅਵਤਾਰ ਪੁਰਖ ਹਨ, ਪਾਰ ਬ੍ਰਹਮ ਅਵਤਾਰ ਪੁਰਖ ਹਨ ਇਹ। ਸੁਤ ਕੋ ਸੁਤ ਨਹਿ ਜਾਣਿਓ, ਇਹਨਾਂ ਨੂੰ ਤੁਸੀਂ ਆਪਣਾ ਪੁੱਤ ਨਾ ਸਮਝਿਓ। ਸੁਤ ਕੋ ਸੁਤ ਨਹਿ ਜਾਣਿਓ ਹੈ ਕੇ ਕੋ ਅਵਤਾਰ, ਇਹ ਤਾਂ ਅਵਤਾਰ ਹੈ। ਪੰਡਤ ਨੇ ਵੀ ਕਿਹਾ ਬਿਨਾ ਪੜ੍ਹੇ ਕੇ ਹੀ ਪੜ੍ਹ ਰਹਿਓ, ਸਭਨ ਪੜ੍ਹਾਵਨ ਹਾਰ, ਇਹ ਤਾਂ ਸਾਰਿਆਂ ਨੂੰ ਪੜ੍ਹਾਉਣ ਵਾਲੇ ਨੇ। ਫਿਰ ਮਹਿਤਾ ਕਾਲੂ ਜੀ ਹੁਣ ਮੋਹ ਮਾਇਆ ਵਿੱਚ ਫਸੇ ਹੋਏ ਸਨ ਵੀ ਚਲੋ ਵੱਡਾ ਹੋਏਗਾ, ਪੜ੍ਹ ਲਿਖ ਲਵੇਗਾ, ਮੇਰੀ ਜ਼ਿੰਮੇਵਾਰੀ ਸਾਂਭ ਲਏਗਾ। ਪਰ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਸਾਰੀ ਦੁਨੀਆ ਦੀ ਜ਼ਿੰਮੇਵਾਰੀ ਸਾਂਭੀ ਸੀ। ਉਹ ਘਰ ਦੀ ਜ਼ਿੰਮੇਵਾਰੀ ਕੀ, ਸਾਰੀ ਲੋਕਾਈ ਦੀ ਜ਼ਿੰਮੇਵਾਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਸਾਂਭਣ ਲਈ ਆਏ ਸੀਗੇ। ਪਰ ਉਹ ਮੋਹ ਮਾਇਆ ਦੇ ਵਿੱਚ ਫਸੇ ਹੋਏ ਮਹਿਤਾ ਕਾਲੂ ਜੀ ਨੂੰ ਕੀ ਪਤਾ ਸੀ ਪਿਆਰਿਓ। ਪਿਤਾ ਕਾਲੂ ਜੀ ਦੇ ਘਬਰਾਹਟ ਤੇ ਨਾਨਕ ਨੂੰ ਫਾਰਸੀ ਪੜ੍ਹਨ ਲਈ ਭੇਜਣਾ ਕਰਦੇ ਨੇ।